ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੇ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਦਿਹਾੜੇ ਦੀਆਂ ਸਮੂਹ ਸੰਗਤਾਂ ਨੂੰ ਮੇਰੇ ਵੱਲੋਂ ਅਤੇ Shri Guru Arjan Dev Public School ਰਣਸੀਕੇ ਤੱਲਾ ਦੇ ਸਮੂਹ ਸਟਾਫ ਵੱਲੋਂ ਲੱਖ ਲੱਖ ਵਧਾਈਆਂ। ਆਓ ਇਸ ਪਵਿੱਤਰ ਦਿਹਾੜੇ ਤੇ ਇੱਕ ਸੰਕਲਪ ਲਈਏ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦੱਸੇ ਹੋਏ ਮਾਰਗ ਤੇ ਚੱਲਣਾ ਹੈ। ਤੇ ਸਿੱਖ ਸ਼ੁਰੂ ਤੋਂ ਹੀ ਗੁਰੂ ਗ੍ਰੰਥ ਸਾਹਿਬ ਜੀ ਦੇ ਦੱਸੇ ਹੋਏ ਮਾਰਗ ਤੇ ਚੱਲਦਾ ਰਿਹਾ ਏ ਤੇ ਹਰ ਦੁੱਖ ਸੁੱਖ ਦੀ ਘੜੀ ਵਿੱਚ ਉਹ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈਂਦਾ ਹੈ ਤੇ ਫਿਰ ਚੜ੍ਹਦੀ ਕਲਾ ਵਿੱਚ ਹੋ ਜਾਂਦਾ ਹੈ। ਤੇ ਸਾਡਾ ਸਿੱਖ ਹੋਣ ਦੇ ਨਾਤੇ ਫਰਜ਼ ਵੀ ਇਹੋ ਹੀ ਬਣਦਾ ਹੈ ਕਿ ਅਸੀਂ ਬਾਣੀ ਨੂੰ ਪੜ੍ਹੀਏ ਤੇ ਉਸ ਤੋਂ ਸੇਧ ਲਈਏ ਤੇ ਸਾਡੀ ਸੱਚੀ ਸੁੱਚੀ ਜਿਹੜੀ ਓਟ ਆ ਗੁਰੂ ਗ੍ਰੰਥ ਸਾਹਿਬ ਜੀ ਤੇ ਹੋਣੀ ਚਾਹੀਦੀ ਹੈ, ਨਾ ਕਿ ਅਸੀਂ ਕਿਸੇ ਭੇਖਧਾਰੀ ਇਨਸਾਨ ਦੇ ਕਦਮਾਂ ਵਿੱਚ ਡਿੱਗਦੇ ਫਿਰੀਏ। ਬੜੀ ਸ਼ਰਮ ਮਹਿਸੂਸ ਹੁੰਦੀ ਹੈ ਕਿ ਜਦੋਂ ਪੱਗਾਂ ਬੰਨ੍ਹੇ ਸਿੱਖ ਕਿਸੇ ਭੇਖਧਾਰੀ ਦੇ ਪੈਰਾਂ ਵਿੱਚ ਡਿੱਗਦੇ ਨੇ। ਤੇ ਸਿੱਖ ਹੋਣ ਦੇ ਨਾਤੇ ਸਾਡਾ ਫਰਜ਼ ਬਣਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੋ ਸਾਨੂੰ ਸੰਦੇਸ਼, ਜੋ ਸਾਨੂੰ ਹੁਕਮ ਦੇ ਗਏ ਨੇ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਉਸ ਹੁਕਮ ਦਾ ਪਾਲਣ ਕਰੀਏ। ਤੇ ਗੁਰੂ ਗ੍ਰੰਥ ਸਾਹਿਬ ਜੀ ਤੇ ਅਟੁੱਟ ਵਿਸ਼ਵਾਸ ਹੀ ਸਿੱਖ ਦੀ ਸਭ ਤੋਂ ਵੱਡੀ ਤਾਕਤ ਹੈ। ਇਸ ਪਵਿੱਤਰ ਦਿਹਾੜੇ ਤੇ ਇੱਕ ਸ਼ਬਦ ਆਪ ਜੀ ਦੇ ਰੂਬਰੂ ਪੇਸ਼ ਕਰਨ ਜਾ ਰਹੀ ਹਾਂ। ਨਾਨਕ ਵਰਗਾ ਖੋਜੀ ਕੋਈ ਨਾ, ਗੋਬਿੰਦ ਵਰਗਾ ਚੋਜੀ ਕੋਈ ਨਾ, ਬਾਬਾ ਬੰਦਾ ਸਿੰਘ ਦੇ ਵਰਗਾ ਲੱਭਦਾ ਬਹਾਦਰ ਫੌਜੀ ਕੋਈ ਨਾ। ਪੰਥ ਬਥੇਰੇ ਦੁਨੀਆ ਤੇ, ਪੰਥ ਬਥੇਰੇ ਦੁਨੀਆ ਤੇ, ਪਰ ਨਹੀਂ ਕੋਈ ਖਾਲਸਾ ਪੰਥ ਜਿਹਾ। ਗੁਰੂ ਤਾਂ ਲੱਖਾਂ ਮਿਲਦੇ ਨੇ, ਨਹੀਂ ਸਾਹਿਬ ਗੁਰੂ ਗ੍ਰੰਥ ਜਿਹਾ। ਗੁਰੂ ਤਾਂ ਲੱਖਾਂ ਮਿਲਦੇ ਨੇ, ਨਹੀਂ ਸਾਹਿਬ ਗੁਰੂ ਗ੍ਰੰਥ ਜਿਹਾ। ਰਣਜੀਤ ਸਿੰਘ ਜਿਹਾ ਰਾਜ ਕੋਈ ਨਾ, ਪੱਗ ਤੋਂ ਸੋਹਣਾ ਤਾਜ ਕੋਈ ਨਾ। ਜੇਕਰ ਰੱਬ ਦੀ ਮਿਹਰ ਹੋ ਜਾਵੇ, ਅਣਹਦ ਵਰਗਾ ਸਾਜ ਕੋਈ ਨਾ। ਕਈ ਆਪ ਨੂੰ ਉੱਚਾ ਮੰਨਦੇ ਨੇ, ਆਪ ਨੂੰ ਉੱਚਾ ਮੰਨਦੇ ਨੇ, ਨਹੀਂ ਉੱਚਾ ਕੋਈ ਭਗਵੰਤ ਜਿਹਾ।
ਗੁਰੂ ਤਾਂ ਲੱਖਾਂ ਮਿਲਦੇ ਨੇ, ਨਹੀਂ ਸਾਹਿਬ ਗੁਰੂ ਗ੍ਰੰਥ ਜਿਹਾ। ਗੁਰੂ ਤਾਂ ਲੱਖਾਂ ਮਿਲਦੇ ਨੇ, ਨਹੀਂ ਸਾਹਿਬ ਗੁਰੂ ਗ੍ਰੰਥ ਜਿਹਾ। ਗੁਰੂ ਰਾਮਦਾਸ ਜਿਹਾ ਲੰਗਰ ਕੋਈ ਨਾ, ਹਰਿਮੰਦਰ ਵਰਗਾ ਮੰਦਰ ਕੋਈ ਨਾ। ਚੌਵਰਨਾਂ ਲਈ ਖੁੱਲ੍ਹੇ ਨੇ ਬੂਹੇ, ਵੜਨੋਂ ਰੋਕਦਾ ਅੰਦਰ ਕੋਈ ਨਾ। ਸਭ ਦੀਆਂ ਝੋਲੀਆਂ ਭਰਦਾ ਏ, ਸਭ ਦੀਆਂ ਝੋਲੀਆਂ ਭਰਦਾ ਏ, ਨਾ ਦਾਨੀ ਉਸ ਬੇਅੰਤ ਜਿਹਾ। ਗੁਰੂ ਤਾਂ ਲੱਖਾਂ ਮਿਲਦੇ ਨੇ, ਨਹੀਂ ਸਾਹਿਬ ਗੁਰੂ ਗ੍ਰੰਥ ਜਿਹਾ। ਗੁਰੂ ਤਾਂ ਲੱਖਾਂ ਮਿਲਦੇ ਨੇ, ਨਹੀਂ ਸਾਹਿਬ ਗੁਰੂ ਗ੍ਰੰਥ ਜਿਹਾ। ਅੰਮ੍ਰਿਤ ਵਰਗਾ ਜਾਮ ਕੋਈ ਨਾ, ਇੱਕ ਓੰਕਾਰ ਤੋਂ ਵੱਡਾ ਨਾਮ ਕੋਈ ਨਾ। ਜੇ ਮਨ ਮੰਦਰ ਸ਼ੁੱਧ ਹੋ ਜਾਵੇ, ਉਸ ਤੋਂ ਵੱਡਾ ਧਾਮ ਕੋਈ ਨਾ। ਦੁਨੀਆ ਤੇ ਤਖਤ ਬਥੇਰੇ ਨੇ, ਦੁਨੀਆ ਤੇ ਤਖਤ ਬਥੇਰੇ ਨੇ, ਪਰ ਨਹੀਂ ਕੋਈ ਅਕਾਲ ਤਖਤ ਜਿਹਾ। ਗੁਰੂ ਤਾਂ ਲੱਖਾਂ ਮਿਲਦੇ ਨੇ, ਨਹੀਂ ਸਾਹਿਬ ਗੁਰੂ ਗ੍ਰੰਥ ਜਿਹਾ। ਗੁਰੂ ਤਾਂ ਲੱਖਾਂ ਮਿਲਦੇ ਨੇ, ਨਹੀਂ ਸਾਹਿਬ ਗੁਰੂ ਗ੍ਰੰਥ ਜਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।